ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਕਾਲੇ, ਤੂੰ ਇੱਥੇ ਕੀ ਕਰ ਰਿਹਾ?
ਓਏ ਮੈਨੂੰ ਜ਼ਰੂਰੀ ਕੰਮ ਸੀ, ਮੈਂ ਕਿਹਾ 10-15 ਮਿੰਟ ਮੈਨੂੰ ਲੱਗ ਜਾਣਗੇ ਉੱਥੇ। ਉਹ ਮੈਂ ਤਾਂ ਤੈਨੂੰ ਆਹ ਲਿਫਾਫਾ ਜਿਹਾ ਫੜਾਉਣ ਆਇਆ ਸੀ, ਇਹ ਤੂੰ ਜੱਸ ਹੋਰੀਆਂ ਨੂੰ ਯਾਦ ਕਰਕੇ ਫੜਾ ਦੀ।
ਉਹ ਤਾਂ ਠੀਕ ਹੈ, ਪਰ ਇੰਨਾ ਵੀ ਕੀ ਜ਼ਰੂਰੀ ਸੀ ਇਹ? ਨਾਲੇ ਜੇ ਇੱਕ ਦਿਨ ਨਹੀਂ ਫੜਾਵਾਂਗੇ, ਉਹ ਮਰ ਥੋੜੀ ਚੱਲੇ ਆਗੇ।
ਉਹ ਤੈਨੂੰ ਦੱਸਿਆ ਤਾਂ ਹੈਗਾ ਸੀਗਾ ਮੈਂ, ਇਹ 'ਚ ਸਾਡਾ ਕੁਛ ਪਰਸਨਲ ਸਮਾਨ ਹੁੰਦਾ ਗਾ, ਤੂੰ ਫੜਾ ਦੇ ਉਹਨਾਂ ਨੂੰ ਯਾਦ ਕਰਕੇ। ਮੈਂ ਤਾਂ ਜਾਨਾ ਗਾ ਹੁਣ, ਮੈਨੂੰ ਕੰਮ ਹੈਗਾ ਜ਼ਰੂਰੀ।
ਚੱਲ ਠੀਕ ਆ।
ਹਾਂ, ਫੜਾ ਦੀ ਚੰਗਾ ਯਾਦ ਕਰਕੇ।
ਪਤਾ ਨਹੀਂ ਇਸ ਲਿਫਾਫੇ 'ਚ ਇਹ ਜਿਹਾ ਕੀ ਜ਼ਰੂਰੀ ਆ ਜਿਹੜਾ ਰੋਜ਼ ਹੀ ਉਹਨਾਂ ਨੂੰ ਫੜਾਉਣਾ ਹੁੰਦਾ। ਇੱਕ ਵਾਰ ਦੇਖਦੀ ਤਾਂ ਹਾਂ ਵੀ ਇਸ 'ਚ ਕੀ ਆ। ਓਫੋ, ਪ੍ਰੀਤੀ ਦਾ ਫੋਨ। ਹੈਲੋ। ਓਹੋ, ਸੱਚ ਮੈਂ ਤਾਂ ਭੁੱਲ ਹੀ ਗਈ, ਅੱਜ 7:30 ਕਲਾਸ ਸੀ ਹਨਾ ਆਪਣੀ। ਯਾਰ, ਮੈਂ ਸੱਚੀ ਭੁੱਲ ਗਈ ਸੀ। ਚੱਲ ਕੋਈ ਨਹੀਂ, ਹਲੇ ਵੀ 15 ਮਿੰਟ ਤਾਂ ਪਏ ਹੀ ਆ, ਮੈਂ ਬਸ ਛੇਤੀ ਤੋਂ ਆ ਗਈ। ਠੀਕ ਆ। ਹਾਂ ਹਾਂ, ਤੂੰ ਚੱਲ ਕਾਲਜ ਲਈ, ਮੈਂ ਚੱਲ ਪੈਂਦੀ ਆ। ਹੁਣ ਤਾਂ ਜੋਤ ਤੇ ਜੱਸੀ ਇੱਥੇ ਵਿਖਦੇ ਹੀ ਨਹੀਂ ਹੈਗੇ। ਅੱਜ ਤਾਂ ਮੈਂ ਆ ਵੀ ਜਲਦੀ ਗਈ। ਹੁਣ ਮੈਂ ਕਿਵੇਂ ਫੜਾਉਂਗੀ ਲਿਫਾਫਾ? ਚਲ ਐਂ ਕਰਦੀ ਹਾਂ, ਵਾਪਸੀ ਟਾਈਮ ਫੜਾ ਦੂੰਗੀ। ਕਲਾਸ 'ਚ ਜਾਂਦੀ ਹਾਂ, ਮੈਂ ਵੀ ਲੇਟ ਹੋ ਜੂੰਗੀ ਨਹੀਂ ਲੈਕਚਰ ਤੋਂ।
ਉਹ ਦੀਪੀ ਆਈ ਨਹੀਂ ਯਾਰ ਅੱਜ।
ਹੋਰ ਯਾਰ, ਇੰਨਾ ਟਾਈਮ ਹੋ ਗਿਆ ਜੋਤ, ਦੇਖ ਤਾਂ ਸਹੀ।
ਉਹ ਮੈਨੂੰ ਲੱਗਦਾ ਕਾਲੇ ਨੂੰ ਨਾ ਅੱਜ ਸਮਾਨ ਫੜਾਈ ਨਹੀਂ ਹੈਗਾ।
ਇਹ ਤਾਂ ਫਿਰ ਦੀਪੀ ਤੋਂ ਹੀ ਪਤਾ ਲੱਗੂਗਾ ਵੀ ਸਮਾਨ ਫੜਾਇਆ ਜਾਂ ਨਾ ਫੜਾਇਆ।
ਉਹ ਜੇ ਕਾਲੇ ਨੇ ਸਮਾਨ ਫੜਾਇਆ ਹੁੰਦਾ ਨਾ, ਦੀਪੀ ਆਪਾਂ ਨੂੰ ਉਡੀਕਦੀ, ਫਿਰ ਸਮਾਨ ਫੜਾ ਕੇ ਤਾਂ ਜਾਂਦੀ।
ਚੱਲ ਕੋਈ ਨਾ, ਮੈਂ ਕਰਦਾ ਕਾਲੇ ਨੂੰ ਫੋਨ ਕਰਕੇ ਪੁੱਛਦਾ।
ਕਰ ਲਾ ਫੋਨ, ਪਤਾ ਤਾਂ ਲੱਗੇ ਸਮਾਨ ਕਾਹਤੋਂ ਨਹੀਂ ਆਇਆ ਅੱਜ।
ਜੱਸ ਦਾ ਫੋਨ। ਓਏ ਹਾਂ, ਦੱਸ ਕੀ ਕੰਮ ਆ? ਕਿਉਂ ਵਾਰ-ਵਾਰ ਫੋਨ ਕਰੀ ਜਾਂਦਾ ਮੈਨੂੰ?
ਪੈਸੇ ਤਾਂ ਤੂੰ ਐਡਵਾਂਸ ਚ ਲੈ ਲਏ ਸੀ, ਹੁਣ ਤੂੰ ਸਮਾਨ ਭੇਜਣ ਵੇਲੇ ਨਾ ਟਾਈਮ ਕੋਲ ਆ ਰਿਹਾ, ਹਜੇ ਤੱਕ ਸਮਾਨ ਆਇਆ ਕਿਉਂ ਨਹੀਂ?
ਉਹ ਸਮਾਨ ਭੇਜਿਆ ਤਾਂ ਹੈਗਾ ਯਾਰ ਕੁੜੀ ਦੇ ਹੱਥ ਮੈਂ, ਕਿਉਂ ਨਹੀਂ ਭੇਜਿਆ ਸਮਾਨ ਮੈਂ?
ਉਹ ਹਜੇ ਤੱਕ ਉਹ ਕਾਲਜ ਨਹੀਂ ਆਈ ਹੈਗੀ, ਅਸੀਂ ਅੱਧੇ ਘੰਟੇ ਦੇ ਖੜੇ ਆ। ਜੇ ਤਾਂ ਸਮਾਨ ਉਹਦੇ ਹੱਥ ਭੇਜਿਆ ਹੁੰਦਾ ਤਾਂ ਸਾਨੂੰ ਉਹ ਫੜਾ ਕੇ ਜਾਂਦੀ।
ਚੱਲ ਮੈਂ ਪੁੱਛਦਾ ਉਹਨੂੰ ਕਿੱਥੇ ਆ ਗਈ ਉਹ, ਦੱਸਦਾ ਫਿਰ ਤੈਨੂੰ।
ਕਿੱਧਰ ਮਰ ਗਈ ਇਹ? ਨਾ ਫੋਨ ਚੱਕ ਰਹੀ ਹੈਗੀ, ਨਾ ਹੀ ਇਹਦੇ ਸਮਾਨ ਲੈ ਕੇ ਗਈ ਆ। ਸਾਲਾ ਸਮਾਨ ਵੀ 25,000 ਦਾ, ਇਹ ਹੋਰ ਹੀ ਪੰਗਾ ਖੜਾ ਹੋ ਗਿਆ। ਮੈਨੂੰ ਸਾਲਾ ਇਸ 'ਤੇ ਭਰੋਸਾ ਹੀ ਨਹੀਂ ਕਰਨਾ ਚਾਹੀਦਾ ਜੀ, ਮਾੜੇ ਟਾਈਮ ਭਰੋਸਾ ਕਰ ਬੈਠਾ ਇਹ 'ਤੇ ਮੈਂ।
ਉਹ ਜੋਤ, ਹੁਣ ਕੀ ਕਰੀਏ? ਅਜੇ ਤੱਕ ਨਹੀਂ ਆਈ ਹੈਗੀ ਯਾਰ।
ਉਹ ਕਰਨਾ ਕੀ ਆ, ਤੂੰ ਕਾਲੇ ਨੂੰ ਫੋਨ ਲਾ, ਪੁੱਛ ਕੀ ਕਹਿੰਦਾ ਉਹ।
ਚੱਲ ਲਾ ਕੇ ਦੇਖਦਾ ਦੁਬਾਰੇ ਫੋਨ ਕਾਲੇ ਨੂੰ, ਕੀ ਕਹਿੰਦਾ।
ਪੈਸੇ ਤਾਂ ਉਹਦੀ ਲੈ ਲੈਂਦਾ, ਸਮਾਨ ਭੇਜਿਆ ਨਹੀਂ ਹੈਗਾ ਅਜੇ ਤੱਕ।
ਉਹੀ ਤਾਂ ਗੱਲ ਆ, ਤੂੰ ਸਮਾਨ ਤਾਂ ਭੇਜ ਦੇ ਬੰਦੇ ਨੂੰ।
ਪੁੱਛ ਉਹਨੂੰ।
ਹੈਲੋ।
ਉਹ ਲੱਗਿਆ ਪਤਾ ਸਾਡਾ ਸਮਾਨ ਕਿੱਥੇ ਆ?
ਉਹ ਯਾਰ, ਮੈਂ ਬਾਰ-ਬਾਰ ਉਸ ਕੁੜੀ ਨੂੰ ਫੋਨ ਲਾ ਰਿਹਾ ਗਾ, ਉਹ ਮੇਰਾ ਫੋਨ ਨਹੀਂ ਚੱਕ ਰਹੀ ਗੀ, ਪਤਾ ਨਹੀਂ ਕਿੱਧਰ ਗਈ ਆ।
ਉਹ ਸਾਨੂੰ ਨਹੀਂ ਪਤਾ, ਉਹ ਸਾਨੂੰ ਸਾਡਾ ਸਮਾਨ ਚਾਹੀਦਾ। ਤੂੰ ਕਿਵੇਂ ਨਾ ਕਿਵੇਂ ਕਰਕੇ ਸਾਡੇ ਤੱਕ ਸਾਡਾ ਸਮਾਨ ਪਹੁੰਚਾ, ਨਹੀਂ ਤਾਂ ਫਿਰ ਤੇਰੇ ਪਿਓ ਨੂੰ ਤੇਰੀਆਂ ਸਾਰੀਆਂ ਕਰਤੂਤਾਂ ਦੱਸ ਦਾਂਗੇ।
ਉਹ ਸਾਲਿਓ, ਧਮਕੀ ਕਿਹਨੂੰ ਦਿੰਦੇ ਹੋ ਓਏ?
ਚੱਲ ਜੋਤ ਓਏ, ਹੱਕ ਮੋਟਰਸਾਈਕਲ ਚੱਲੀਏ।
ਚੱਲ ਚੱਲੀਏ ਯਾਰ, ਉਹਨੂੰ ਧੁੱਪੇ ਮਾਰਤਾ ਅੱਜ ਤਾਂ।
ਜੱਸੀ ਤੇ ਜੋਤ ਹਾਲੇ ਤੱਕ ਨਹੀਂ ਆਏ। ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਆ ਉਹਨਾਂ ਨੂੰ। ਇੱਕ ਤਾਂ ਨਾ ਕਾਲਾ ਮੈਨੂੰ ਰੋਜ਼ ਇਹ ਕੰਮ ਜਿਹਾ ਦੇ ਦਿੰਦਾ, ਇਹਨਾਂ ਨੂੰ ਲਿਫਾਫਾ ਜਿਹਾ ਫੜਾਉਣਾ। ਇੱਕ ਤਾਂ ਇਹ ਨਹੀਂ ਸਮਝ ਆਉਂਦੀ ਇਹ 'ਚ ਇਹ ਜਿਹਾ ਹੈ ਕੀ। ਐਵੇਂ ਕਰਦੀ ਹਾਂ, ਜਦ ਤੱਕ ਉਹ ਨਹੀਂ ਆਉਂਦੇ ਮੈਂ ਖੁਦ ਹੀ ਖੋਲ ਕੇ ਵੇਖਦੀ ਹਾਂ, ਪਤਾ ਤਾਂ ਲੱਗੇ ਇਸ 'ਚ ਹੈ ਕੀ ਇਹ ਜਿਹਾ। ਇਹ ਤਾਂ ਸਮੈਕ ਆ।
ਲੈ ਦੀਪੀ, ਫੜਾ ਲਫਾਫਾ ਸਾਡਾ।
ਕੁੱਤਿਓ, ਤੁਸੀਂ ਨਸ਼ਾ ਮੰਗਵਾਉਂਦੇ ਸੀਗੇ ਮੇਰੇ ਤੋਂ?
ਉਹ ਸਾਨੂੰ ਕੀ ਪੁੱਛਦੀ ਆ, ਕਾਲੇ ਨੂੰ ਜਾ ਕੇ ਪੁੱਛ। ਇਹ ਪੈਕਟ ਉਹ ਵੇਚਦਾ, ਅਸੀਂ ਤਾਂ ਖਰੀਦਣ ਵਾਲੇ ਆ।
ਜਿਵੇਂ ਵੀ ਆ, ਉਹ ਤਾਂ ਸਮਗਲਿੰਗ ਕਰ ਰਿਹਾ ਸੀ ਨਾ।
ਫਿਰ ਤੂੰ ਉਹਨੂੰ ਜਾ ਕੇ ਪੁੱਛੀ ਨਾ, ਸਾਡੇ ਤੋਂ ਕੀ ਪੁੱਛਦੀ ਆ?
ਨਾ ਤਾਂ ਮੈਂ ਉਹਨੂੰ ਕੁਝ ਪੁੱਛਣਾ ਹੈ, ਨਾ ਹੀ ਦੱਸਣਾ ਹੈ। ਹੁਣ ਤਾਂ ਮੈਂ ਇਹ ਸਾਰਾ ਕੁਝ ਜਾ ਕੇ ਨਾ ਥਾਣੇ 'ਚ ਦੱਸੂੰਗੀ ਤੁਹਾਡੇ ਤਿੰਨਾਂ ਬਾਰੇ। ਤੁਸੀਂ ਸਾਰੇ ਨਸ਼ਾ ਕਰਦੇ ਹੋ ਨਾ।
ਉਹ ਫੜ ਪੈਕਟ, ਫੜਾ ਇੱਧਰ ਫੜਾ।
ਉਹ ਸਮਾਨ ਓਏ।
ਹੁਣ ਕਿੱਧਰ ਜਾਏਂਗੇ? ਫੜ ਸੰਭਾਲ।
ਪਲੀਜ਼ ਮੇਰੀ ਹੈਲਪ ਕਰ ਦਿਓ, ਮੇਰੇ ਪਿੱਛੇ ਨਾ ਗੁੰਡੇ ਪਏ ਆਗੇ।
ਤੂੰ?
ਤੂੰ ਤਾਂ ਉਹਦੇ ਨਾਲ ਹੈ ਹਨਾ?
ਹਾਂ, ਮੈਂ ਉਹੀ ਹਾਂ, ਪਰ ਤੂੰ ਮੇਰੇ ਪਿੰਡ ਕੀ ਕਰ ਰਹੀ ਆ?
ਉਹ ਸਭ ਤੈਨੂੰ ਮੈਂ ਬਾਅਦ ਚ ਦੱਸੂੰਗੀ। ਮੇਰੇ ਮਗਰ ਨਾ ਗੁੰਡੇ ਪਏ ਨੇਗੇ, ਪਲੀਜ਼ ਮੇਰੀ ਹੈਲਪ ਕਰ ਦੇ।
ਕੋਈ ਗੱਲ ਨਹੀਂ, ਤੂੰ ਅੰਦਰ ਆ ਜਾ, ਮੈਂ ਦੇਖਦਾ।
ਆ ਬਾਈ ਤੋਂ ਪੁੱਛਦਾ। ਉਹ ਬਾਈ, ਇੱਥੇ ਤਾਂ ਕਿਸੇ ਕੁੜੀ ਨੂੰ ਨਹੀਂ ਦੇਖਿਆ।
ਹਾਂ ਬਾਈ। ਨਾ ਯਾਰ ਬਾਈ, ਮੈਂ ਤਾਂ ਨਹੀਂ ਦੇਖਿਆ ਯਾਰ।
ਉਹ ਯਾਰ ਸਾਡਾ ਪਰਸ ਤੇ ਨਾ ਜ਼ਰੂਰੀ ਸਮਾਨ ਲੈ ਕੇ ਭੱਜਿਆ ਈ। ਜੇ ਬਾਈ ਮੜ ਕੇ ਤੈਨੂੰ ਮਿਲੀ ਤਾਂ ਜ਼ਰੂਰ ਦੱਸੀ ਯਾਰ, ਉਹਦੇ ਜੀਨ ਟੌਪ ਆਇਆ ਹੋਇਆ ਕਾਲੇ ਰੰਗ ਦਾ।
ਇਹਦਾ ਤਾਂ ਵਧੀਆ ਹੋਇਆ ਬਾਈ ਦੱਸਤਾ, ਜੇ ਮੈਨੂੰ ਪਤਾ ਲੱਗਿਆ ਮੈਂ ਤੈਨੂੰ ਜ਼ਰੂਰ ਦੱਸ ਦੂੰਗਾ। ਤੂੰ ਐਂ ਕਰ, ਮੈਨੂੰ ਆਪਦਾ ਨੰਬਰ ਦੇ ਦੇ।
ਲੈ ਲਿਖ ਬਾਈ। ਚੱਲ ਜੇ ਪਤਾ ਲੱਗਿਆ ਬਾਈ ਦੱਸ ਦੀ ਹੈਂ।
ਠੀਕ ਆ ਬਾਈ, ਕੋਈ ਗੱਲ ਨਹੀਂ।
ਠੀਕ ਆ। ਕਤਾਈ ਵੀ ਪਤਾ ਨਹੀਂ ਕਿੱਧਰ ਰਹਿ ਗਿਆ ਪਤੰਦਰ, ਮੈਂ ਇੰਨੀ ਦੂਰ ਲੰਘਿਆ ਆ।
ਆ ਜਾਓ ਜੀ ਉਹਦਾ ਪਾ ਕੇ।
ਸ਼ੁਕਰ ਆ।
ਮੈਨੂੰ ਸਭ ਪਤਾ ਲੱਗ ਗਿਆ। ਨਿਕਲ ਮੇਰੇ ਘਰੋਂ ਚੋਰ ਨਹੀਂ ਕਿਸੇ ਥਾਂ ਦੀ। ਉਹਨੇ ਮੈਨੂੰ ਸਭ ਦੱਸਤਾ ਮੁੰਡੇ ਨੇ, ਤੂੰ ਉਹਨਾਂ ਦਾ ਸਮਾਨ ਚੋਰੀ ਕਰਕੇ ਭੱਜੀ ਆ।
ਨਹੀਂ, ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਉਹਨਾਂ ਦਾ ਕੁਛ ਨਹੀਂ ਖੋਇਆ ਹੈਗਾ। ਬਸ ਆਹ ਸਮਾਨ ਹੈ ਮੇਰੇ ਕੋਲ ਉਹਨਾਂ ਦਾ, ਤੂੰ ਆਪੇ ਹੀ ਦੇਖ ਲੈ ਨਾਲੇ ਕੀ ਆ ਇਸ 'ਚ।
ਕੀ ਐ ਇਹ ਚ? ਆ ਕੀ ਨਸ਼ਾ? ਤੂੰ ਨਸ਼ਾ ਵੇਚਦੀ ਆ?
ਨਹੀਂ, ਮੈਂ ਨਹੀਂ ਨਸ਼ਾ ਵੇਚਦੀ ਹੈਗੀ। ਮੈਂ ਤੈਨੂੰ ਸਾਰੀ ਗੱਲ ਦੱਸਦੀ ਹਾਂ ਕਿ ਇਹ ਸਾਰੀ ਗੱਲ ਕੀ ਆ ਗਈ ਤੇ ਲਿਫਾਫਾ ਮੇਰੇ ਕੋਲ ਕਿਵੇਂ ਆਇਆ।
ਆਹ ਸਭ ਕੁਝ ਹੋਇਆ ਮੇਰੇ ਨਾਲ, ਤੇ ਜੇ ਤੈਨੂੰ ਹਲੇ ਵੀ ਮੇਰੇ ਤੇ ਯਕੀਨ ਨਹੀਂ ਆਉਂਦਾ ਤਾਂ ਜਾ, ਜਾ ਕੇ ਉਹਨਾਂ ਦੇ ਹਵਾਲੇ ਕਰ ਦੇ ਮੈਨੂੰ।
ਅੱਜ ਕੱਲ੍ਹ ਕਿਸੇ ਦੀਆਂ ਗੱਲਾਂ ਤੇ ਯਕੀਨ ਤਾਂ ਆਉਂਦਾ ਨਹੀਂ, ਪਰ ਤੇਰੀ ਗੱਲ ਸੁਣ ਕੇ ਲੱਗਦਾ ਤੂੰ ਸੱਚ ਬੋਲ ਰਹੀ ਆ। ਮੈਂ ਜਿੰਨੀ ਹੋ ਸਕਿਆ ਤੇਰੀ ਮਦਦ ਕਰੂੰਗਾ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਦੀ ਤਾਂ ਕੀ ਗੱਲ ਹੈ ਜੀ, ਤੁਸੀਂ ਪਾਣੀ ਪੀਓ ਅੰਦਰ ਜਾ ਕੇ, ਮੈਂ ਦੇਖਦਾ ਕਈ ਵਾਰੀ ਉਹ ਮੁੰਡੇ ਉਰੀ ਫਿਰਦੇ ਹੋਣ।
ਠੀਕ ਆ।
ਓਏ ਲੱਭ ਗਈ?
ਉਹ ਤੂੰ ਕਿੱਧਰ ਫਿਰਦਾ ਓਏ? ਮੈਂ ਤੈਨੂੰ ਸਾਰੇ ਕਿਤੇ ਲੱਭ ਲਿਆ।
ਓਏ ਮੈਂ ਤਾਂ ਨਾਲ ਵਾਲੀ ਗਲੀ 'ਚ ਵਗ ਗਿਆ ਸੀ, ਮੁੜ ਕੇ ਤੂੰ ਵੀ ਨਹੀਂ ਮੈਨੂੰ ਲੱਭਿਆ।
ਚੱਲ ਕੋਈ ਨਾ।
ਉਹ ਲੱਗਿਆ ਕੁਛ ਪਤਾ ਉਹਦਾ?
ਕਿਹੜਾ ਲੱਗਿਆ ਪਤਾ? ਜੇ ਉਹ ਨਾ ਮਿਲੀ ਨਾ ਪੰਗਾ ਪੈ ਜਾਊਗਾ। ਜਿਹਨੇ ਪੁਲਿਸ ਰਿਪੋਰਟ ਕਰਤੀ ਫਿਰ ਆਪਾਂ ਕੀ ਕਰਾਂਗੇ?
ਉਹ ਕਰਨਾ ਤਾਂ ਕੀ ਆ, ਆਪਾਂ ਸਾਰੀ ਗੱਲ ਕਾਲੇ ਨੂੰ ਸਮਝਾਉਂਦੇ ਆ। ਮੈਂ ਕਰਦਾ ਫੋਨ।
ਲਾ। ਹਾਂ ਫਿਰ ਫੋਨ ਲਾ ਕਾਲੇ ਨੂੰ।
ਹੈਲੋ।
ਓਏ ਅੱਗੇ ਕੀ ਕਰਨਾ ਤੂੰ ਦੇਖ ਲਾ।
ਉਹ ਕਰਨਾ ਕੀ ਆ, ਪਹਿਲਾਂ ਉਹ ਕੁੜੀ ਨੂੰ ਲੱਭੋ, ਜਦ ਤੱਕ ਉਹ ਕੁੜੀ ਨਹੀਂ ਮਿਲਦੀਗੀ ਆਪਾਂ ਕੁਝ ਨਹੀਂ ਕਰ ਸਕਦੇ।
ਓ ਯਾਰ ਕੁੜੀ ਨੂੰ ਤਾਂ ਲੱਭ ਰਹੇ ਹਾਂ, ਜਿਹੜੇ ਪਿੰਡ 'ਚ ਆਈ ਸੀ ਨਾ ਉਹ ਗਲੀ ਦਾ ਚੱਪਾ ਚੱਪਾ ਦੇਖ ਲਿਆ, ਸਾਨੂੰ ਤਾਂ ਮਿਲੀ ਨਹੀਂ ਹੈਗੀ। ਚੱਲ ਠੀਕ ਆ।
ਓਏ ਹੋਰ ਫਿਰ ਜੋਤ ਕੀ ਕਹਿੰਦਾ ਕਾਲਾ?
ਉਹ ਕਾਲੇ ਨੂੰ ਮੈਂ ਸਾਰੀ ਗੱਲ ਦੱਸਤੀ ਵੀ ਆਹ ਕੁਛ ਹੋ ਗਿਆ। ਚੱਲ ਕੋਈ ਨਾ, ਆਪਾਂ ਵੀ ਦੇਖੀਏ ਕੁੜੀ ਨੂੰ।
ਹਾਂ ਚੱਲ ਦੇਖਦੇ ਆ ਫਿਰ ਜਾ ਕੇ।
ਉਹ ਯਾਰ ਉਹ ਮੇਰੇ ਤਾਂ ਯਾਦ ਆ ਗਿਆ, ਮੈਂ ਤਾਂ ਮਾਲ ਫੜ ਕੇ ਲਿਆਉਣਾ ਸੀ।
ਚੱਲ ਫਿਰ ਐਂ ਕਰ, ਚੱਲ ਤੂੰ ਫੜ ਲਿਆ, ਫਿਰ ਮੈਂ ਦੇਖਦਾ ਜਾ ਕੇ।
ਹਾਂ ਦੇਖ ਲਈ, ਜੇ ਕੋਈ ਪਤਾ ਲੱਗਿਆ ਨਾ ਮੈਨੂੰ ਫੋਨ ਕਰ।
ਹਾਂ ਹਾਂ, ਤੈਨੂੰ ਮੈਂ ਫੋਨ ਕਰ ਦੂੰਗਾ।
ਠੀਕ ਆ, ਚੰਗਾ।
ਚੰਗਾ।
ਦੀਪੀ, ਦੀਪੀ ਓਏ, ਕਿੱਥੇ ਆ ਤੂੰ? ਦੀਪੀ ਹੈ? ਦੀਪੀ ਕਿੱਥੇ? ਅੰਦਰ ਵੀ ਨਹੀਂ ਹੈਗੀ। ਅੱਗੇ ਤਾਂ ਮੇਰੇ ਨਾਲ ਆਉਣ ਤੋਂ ਪਹਿਲਾਂ ਆ ਜਾਂਦੀ ਸੀਗੀ। ਫੋਨ ਕਰਾਂ ਫਿਰ ਮੈਂ। ਫੋਨ ਨਹੀਂ ਚੱਕ ਰਹੀ। ਫੋਨ ਕਿਉਂ ਨਹੀਂ ਚੱਕ ਰਹੀ? ਕਿੱਥੇ ਗਈ ਦੀਪੀ? ਨਾ ਉਹਦੀ ਸਹੇਲੀ ਦਾ ਕੋਈ ਨੰਬਰ ਹੈ ਵੀ ਉਹਨੂੰ ਫੋਨ ਲਾ ਲਾਂ। ਚਲੋ ਠੀਕ ਕਰਦਾ 10 ਮਿੰਟ ਬਾਹਰ ਦੇਖਾਂ ਮੈਂ।
ਬਾਹਰ ਵੀ ਨਹੀਂ ਦਿਸਦੀ। ਫਿਰ ਐਂ ਕਰਦਾ ਮੈਂ ਉਹਦੇ ਸਕੂਲ 'ਚ ਜਾ ਕੇ ਆਉਣਾ, ਫਿਰ ਸਕੂਲ 'ਚ ਪਤਾ ਕਰਿਆ ਆਉਣਾ। ਦੀਪੀ, ਦੀਪੀ ਦਾ ਪਰਸ, ਦੀਪੀ ਦੀਆਂ ਕਿਤਾਬਾਂ, ਦੀਪੀ ਕਿੱਧਰ ਗਈ ਆ? ਘਰੇ ਜਾ ਕੇ ਦੇਖਾਂ। ਦੀਪੀ ਕਮਾਲ ਹੋ ਗਈ। ਕਾਲੇ, ਕਾਲੇ, ਕਾਲੇ!
ਉਹ ਹਾਂਜੀ ਅੰਕਲ ਜੀ, ਕੀ ਹੋ ਗਿਆ? ਘਬਰਾਏ ਜਿਹੇ ਫਿਰਦੇ ਹੋਗੇ।
ਉਹ ਮੈਂ ਤਾਂ ਦੀਪੀ ਨੂੰ ਲੱਭ ਰਿਹਾ ਸੀਗਾ, ਉਹ ਨਹੀਂ ਮਿਲ ਰਹੀ। ਤੈਂ ਦੇਖਿਆ ਕਿਤੇ?
ਉਹ ਨਹੀਂ ਨਹੀਂ ਅੰਕਲ ਜੀ, ਮੈਂ ਤਾਂ ਕਿਤੇ ਨਹੀਂ ਦੇਖੀ ਗੀ। ਮੈਂ ਤਾਂ ਸਵੇਰ ਦਾ ਘਰ ਹੀ ਆਂਗਾ, ਅੰਦਰ ਪਿਆ ਸੀਗਾ। ਵੈਸੇ ਤੁਹਾਨੂੰ ਪਤਾ ਹੈਗਾ ਕਿੱਥੇ ਜਾ ਸਕਦੀ ਹੈਗੀ ਉਹ?
ਪੁੱਤ, ਮੈਨੂੰ ਤਾਂ ਪਤਾ ਨਹੀਂ ਕਿੱਥੇ ਗਈ ਆ। ਮੈਂ ਤਾਂ ਪੁੱਤ ਕਾਲਜ ਵਿੱਚ ਵੀ ਜਾ ਕੇ ਆਇਆ, ਕਿਤੇ ਨਹੀਂ ਲੱਭੀ। ਰਸਤੇ ਵਿੱਚ ਜਦੋਂ ਆਉਂਦਾ ਸੀਗਾ, ਉਹਦੀਆਂ ਕਿਤਾਬਾਂ ਤੇ ਆ ਉਹਦਾ ਪਰਸ ਲੱਭਿਆ ਪੁੱਤ।
ਉਹ ਕੋਈ ਗੱਲ ਨਹੀਂ ਅੰਕਲ ਜੀ, ਉਹ ਆ ਜੂਗੀ ਸ਼ਾਮ ਤੱਕ, ਤੁਸੀਂ ਉਡੀਕ ਕਰ ਲਓ।
ਪੁੱਤ, ਸ਼ਾਮ ਤੱਕ ਮੈਂ ਕਿੱਥੇ ਉਡੀਕ ਕਰੂੰਗਾ? ਖਾਉਣੇ ਕਿਹੜੇ ਹਾਲਾਤਾਂ 'ਚ ਹੋਊ? ਤੂੰ ਐਂ ਕਰ, ਫਟਾਫਟ ਥਾਣੇ ਫੋਨ ਕਰ ਦੇ ਪੁੱਤ, ਉਹਦਾ ਪਤਾ ਲੱਗ ਜੂ ਆਪਾਂ ਨੂੰ ਕਿੱਥੇ ਹੈਗੀ।
ਓਏ ਕੋਈ ਗੱਲ ਨਹੀਂ ਅੰਕਲ ਜੀ, ਚਿੰਤਾ ਨਾ ਕਰੋ। ਉਹ ਕਿਸੇ ਸਹੇਲੀ ਦੇ ਘਰੇ ਚਲੀ ਗਈ ਹੋਣੀ ਹੈਗੀ, ਤੁਹਾਨੂੰ ਦੱਸ ਕੇ ਨਹੀਂ ਗਈ ਹੋਣੀ।
ਪੁੱਤ, ਜੇ ਸਹੇਲੀ ਦੇ ਘਰ ਜਾਂਦੀ ਤਾਂ ਮੈਨੂੰ ਪੱਕਾ ਦੱਸ ਕੇ ਜਾਣਾ ਸੀ ਉਹਨੇ।
ਦਾ ਦਿਮਾਗ ਤੇ ਰਿਹਾ ਹੈਗਾ ਤੇ ਥੋੜਾ ਇਹ ਦਿਮਾਗ ਖਾਈ ਜਾਂਦਾ। ਉਹ ਚਲੋ ਕੋਈ ਗੱਲ ਨਹੀਂ ਅੰਕਲ ਜੀ, ਮੈਂ ਕਰ ਦਿੰਦਾ ਥਾਣੇ ਫੋਨ, ਤੁਸੀਂ ਜਾਓ ਘਰ।
ਪੁੱਤ ਕਾਲੇ, ਜੇ ਤੈਨੂੰ ਪਤਾ ਲੱਗ ਗਿਆ ਨਾ, ਜਲਦੀ ਮੈਨੂੰ ਖਬਰ ਕਰਦੀ। ਮੈਨੂੰ ਬਹੁਤ ਚਿੰਤਾ ਹੋ ਰਹੀ ਆ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਅੰਕਲ ਜੀ, ਕਰੂੰਗਾ।
ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਮੇਰੀ ਧੀ ਹੋਊਗੀ।
ਤੁਹਾਨੂੰ ਘਬਰਾਉਣ ਦੀ ਕੋਈ ਵੀ ਲੋੜ ਨਹੀਂ, ਤੁਸੀਂ ਇੱਥੇ ਬਿਲਕੁਲ ਸੇਫ ਹੋ। ਮੈਂ ਤਾਂ ਇਹ ਕਹਿੰਦਾ ਸੀ, ਮੈਂ ਰੋਟੀ ਬਣਾਤੀ ਆ, ਜੇ ਤੁਸੀਂ ਖਾਣੀ ਹੈ ਤਾਂ ਮੈਂ ਤੁਹਾਨੂੰ ਲਿਆ ਕੇ ਦੇ ਦਾਂਗਾ।
ਤੁਸੀਂ ਰੋਟੀ ਬਣਾਈ ਆ? ਤੁਹਾਡੇ ਘਰੇ ਕੋਈ ਔਰਤ ਨਹੀਂ ਹੈਗੀ?
ਨਹੀਂ ਜੀ, ਸਾਡੇ ਘਰੇ ਕੋਈ ਔਰਤ ਨਹੀਂ। ਮੇਰੀ ਸਿਰਫ ਇੱਕ ਭੈਣ ਆ, ਉਹ ਕੈਨੇਡਾ ਗਈ ਹੋਈ ਆ, ਉੱਥੇ ਸੈੱਟ ਆ, ਤੇ ਮੇਰੇ ਬੇਬੇ ਬਾਪੂ ਬਚਪਨ 'ਚ ਹੀ ਗੁਜ਼ਰ ਗਏ ਸੀ।
ਫਿਰ ਜੇ ਤੁਹਾਡੀ ਭੈਣ ਬਾਹਰ ਗਈ ਹੋਈ ਆ, ਤੁਸੀਂ ਇੱਥੇ ਕਿਵੇਂ?
ਮੈਨੂੰ ਮੇਰੀ ਜ਼ਮੀਨ ਜਾਇਦਾਦ ਨਾਲ ਬਹੁਤ ਪਿਆਰ ਹੈ, ਤਾਂ ਕਰਕੇ ਮੈਂ ਬਾਹਰ ਨਹੀਂ ਜਾਂਦਾ।
ਮੈਂ ਇੱਕ ਸਵਾਲ ਹੋਰ ਪੁੱਛਾਂ? ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਤੁਹਾਡਾ ਘਰ ਹੈ ਫਿਰ ਤੁਸੀਂ ਉਸ ਦਿਨ ਮੇਰੇ ਪਿੰਡ ਕੀ ਕਰਨ ਆਏ ਸੀ?
ਉੱਥੇ ਤਾਂ ਮੈਂ ਆਪਦੀ ਭੂਆ ਕੋਲ ਗਿਆ ਹੋਇਆ ਸੀ। ਉੱਥੇ ਮੈਂ ਤੁਹਾਡੇ ਰਾਹ 'ਚ ਤਾਂ ਖੜਿਆ ਸੀ ਕਿਉਂਕਿ ਤੁਸੀਂ ਮੈਨੂੰ ਪਸੰਦ ਸੀ। ਮੈਂ ਐਵੇਂ ਅਵਾਰਾਗਰਦੀ ਨਹੀਂ ਕਰਦਾ ਫਿਰਦਾ ਸੀ ਉੱਥੇ।
ਅੱਛਾ ਜੀ।
ਹਾਂਜੀ, ਚਲੋ ਛੱਡੋ ਹੁਣ, ਤੁਸੀਂ ਐਂ ਕਰੋ, ਰੋਟੀ ਠੰਡੀ ਹੋ ਰਹੀ ਆ, ਆਜੋ ਰੋਟੀ ਖਾ ਲਓ।
ਠੀਕ ਆ।
ਆ ਇੱਕ ਤਾਂ ਕੁੜੀ ਨਹੀਂ ਮਿਲਦੀ ਹੈਗੀ, ਉੱਤੋਂ ਰਹਿੰਦਾ ਖੂੰਦਾ ਜੋਤ ਨੇ ਪੰਗਾ ਪਤਾ ਪਤਾ ਨਹੀਂ ਸਾਲਾ ਕਿੱਧਰ ਭੱਗ ਗਿਆ। ਮੈਂ ਫੋਨ ਲਾਈ ਇੰਨਾ ਫੋਨ ਵੀ ਨਹੀਂ ਚੱਕਦਾ ਹੈਗਾ, ਸਗੋਂ ਬੰਦ ਹੀ ਕਰ ਲਿਆ। ਚੱਲ ਕੋਈ ਨਾ, ਐਂ ਕਰਦਾ ਬਾਈ ਨੂੰ ਪੁੱਛਦਾ ਘਰੇ ਜਾ ਕੇ ਵੀ ਕੁਛ ਕੁੜੀ ਦਾ ਮਿਲਿਆ ਕਿ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੁਸੀਂ ਨੇ ਹੁਣੇ ਹੁਣੇ ਸਾਡੀ ਵੀਡੀਓ ਕੁਵਾਰੀ ਕਿਰਾਏਦਾਰਨੀ ਦਾ ਭਾਗ ਚੌਥਾ ਦੇਖਿਆ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਜਲਦੀ ਤੋਂ ਜਲਦੀ ਕਮੈਂਟ ਕਰ ਦਿਆ ਕਰੋ ਤਾਂ ਜੋ ਤੁਹਾਡਾ ਨਾਂ ਵੀ ਵੀਡੀਓ 'ਚ ਬੋਲ ਸਕੀਏ। ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕਮੈਂਟ ਕੀਤੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ। ਪਹਿਲਾ ਹੈਗਾ ਜੀ PV motion, Sarbi Kaur, Bitti Sidhu blog, Sunny Channi, Bhola Singh, ਹੋਰ web series, Harjot Singh, Rampal Singh Dhaliwal, rock Singh Khan, Sonu PV 13 Sangrur ਵਾਲੇ, ਯੂਥ ਡਿਜ਼ਾਇਰ, ਜਗਰੂਪ ਸਿੱਧੂ, ਲਖਵਿੰਦਰ ਸਿੰਘ, ਰਾਜਵਿੰਦਰ ਖੇਤਲਾ, ਜਗਤਾਰ ਸਿੰਘ ਰਤਨਗੜੀਆ ਤੇ ਰਣਜੀਤ ਕੌਰ। ਇਹ ਸੀ ਜੀ ਪਿਛਲੀ ਵੀਡੀਓ ਦੇ ਪਹਿਲੇ 15 ਕਮੈਂਟ। ਤੁਸੀਂ ਵੀ ਜਲਦੀ ਜਲਦੀ ਕਮੈਂਟ ਕਰਿਆ ਕਰੋ, ਤੁਹਾਡਾ ਨਾਂ ਵੀ ਬੋਲਿਆ ਕਰਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤੇ ਇਸ ਵੀਡੀਓ ਦੇ ਹੋਰ ਵੀ ਭਾਗ ਆਉਣੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾਇਓ ਤਾਂ ਜੋ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਧੰਨਵਾਦ।